ਚਿੱਟੇ ਨਸ਼ੇ ਦੇ ਕੋਹੜ ਦੇ ਖਿਲਾਫ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੀ ਜ਼ੀਰੋ ਟੋਲਰੈਂਸ ਨੀਤੀ ਦੀ ਇੱਕ ਵਾਰ ਫਿਰ ਤੋਂ ਦਿੱਤੀ ਝਲਕ ਦਿਖਾਈ। ਇਸ ਵਾਰ ਪੁਲਿਸ ਨੇ ਸਾਢੇ ਪੰਜ ਕਰੋੜ ਤੋਂ ਵਧੇਰੇ ਅੰਤਰਰਾਸ਼ਟਰੀ ਕੀਮਤ ਵਾਲੀ ਇੱਕ ਕਿਲੋ ਤੋਂ ਵਧੇਰੇ ਹੈਰੋਇਨ ਸਮੇਤ ਤਸਕਰ ਨੂੰ ਕਾਬੂ ਕਰਨ ਵਿੱਚ ਕੀਤਾ ਵੱਡੀ ਸਫਲਤਾ ਹਾਸਲ ਹੋਣ ਦਾ ਦਾਅਵਾ। ਪੰਜਾਬ ਦੇ dgpgauravyadav ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਵਿੱਚ ਡੂੰਘੀਆਂ ਜੜ੍ਹਾਂ ਸਥਾਪਿਤ ਕਰ ਚੁੱਕੀ ਚਿੱਟੇ ਦੀ ਬਿਮਾਰੀ ਨੂੰ ਖਤਮ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਅੰਤਰਗਤ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਅਖਿਲ ਚੌਧਰੀ ਦੀ ਅਗਵਾਈ ਵਿੱਚ ਸੀਆਈਏ ਸਟਾਫ ਵਿੱਚ ਅੱਜ ਉਸ ਵੇਲੇ ਇਸ ਜ਼ੀਰੋ ਟੋਲਰੈਂਸ ਨੀਤੀ ਦੀ ਝਲਕ ਪਰਪੱਕ ਰੂਪ ਵਿੱਚ ਦਿਖਾਈ ਦਿੱਤੀ, ਜਦੋਂ ਪੁਲਿਸ ਨੇ ਬੂੜਾ ਗੁੱਜਰ ਤਿੰਨ ਕੋਨੀ ਤੇ ਕਾਰਵਾਈ ਕਰਦਿਆਂ ਇੱਕ ਤਸਕਰ ਨੂੰ ਇੱਕ ਕਿਲੋ ਸੌ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ ਦੇ ਮਾਮਲੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਚੌਧਰੀ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਸ ਬਰਾਮਦਗੀ ਦੇ ਸਬੰਧ ਵਿੱਚ ਥਾਣਾ ਸਦਰ ਦੀ ਪੁਲਿਸ ਨੇ ਮੁਕੱਦਮਾ ਨੰਬਰ ਇੱਕ ਸੌ ਉਣੱਤਰ ਅਧੀਨ ਐਨਡੀਪੀਐਸ ਐਕਟ ਦਰਜ ਕਰਨ ਸਮੇਤ ਇਸ ਮਾਮਲੇ ਵਿੱਚ ਤਸਕਰ ਜੱਜ ਸਿੰਘ ਉਰਫ ਸੰਦੀਪ ਉਰਫ ਸਿੱਧੂ, ਵਾਸੀ ਪਿੰਡ ਤਿਰਪਾਲਕੇ, ਥਾਣਾ ਅਮੀਰ ਖਾਸ, ਜ਼ਿਲ੍ਹਾ ਫਾਜ਼ਿਲਕਾ ਨੂੰ ਗ੍ਰਿਫਤਾਰ ਕਰ ਲਿਆ ਹੈ। ਐਸਐਸਪੀ ਚੌਧਰੀ ਨੇ ਵਿਸ਼ੇਸ਼ ਤੌਰ ਤੇ ਦੱਸਿਆ ਕਿ ਉਕਤ ਤਸਕਰ ਫਾਜ਼ਿਲਕਾ ਅਤੇ ਫਿਰੋਜ਼ਪੁਰ ਜਿਹੇ ਸਰਹੱਦੀ ਇਲਾਕਿਆਂ ਵਿੱਚੋਂ ਹੈਰੋਇਨ ਲਿਆ ਕੇ ਸ਼੍ਰੀ ਮੁਕਤਸਰ ਸਾਹਿਬ ਸਮੇਤ ਨੇੜਲੇ ਜ਼ਿਲ੍ਹਿਆਂ ਵਿੱਚ ਛੋਟੇ ਪੱਧਰ ਤੇ ਸਪਲਾਈ ਕਰਦਾ ਸੀ।
ਡਿਸਟ੍ਰਿਕਟ ਪੁਲਿਸ ਮੁਕਤਸਰ ਦੀ ਟੀਮ ਸੀਆਈਏ ਵੱਲੋਂ ਅ, ਇੱਕ ਪਿਨ ਪੁਆਇੰਟਡ ਤੇ ਸਪੈਸੀਫਿਕ ਇਨਪੁਟ ਤੇ ਸਸਪੈਕਟ ਨੂੰ ਜੋ ਹੈ ਇੰਟਰਸੈਪਟ ਕੀਤਾ ਗਿਆ ਤੇ ਉਸ ਤੇ ਕਮਰਸ਼ੀਅਲ ਕੁਆਂਟੀਟੀ ਹੈਰੋਇਨ ਦੀ ਰਿਕਵਰੀ ਇਫੈਕਟ ਕੀਤੀ ਗਈ ਹੈ। ਇਸ ਕੇਸ 'ਚ ਇੱਕ ਪੁਆਇੰਟ ਇੱਕ ਕੇਜੀ ਹੈਰੋਇਨ ਦੀ ਰਿਕਵਰ ਹੋਈ ਹੈਗੀ ਤੇ ਟੀਮ ਸੀਆਈਏ ਨੇ ਇਸ 'ਚ ਬੜਾ ਚੰਗਾ ਕੰਮ ਕੀਤਾ ਤੇ ਇਸ ਬੰਦੇ ਨੂੰ ਜਿਹੜਾ ਐਪਰੀਹੈਂਡ ਕੀਤਾ ਗਿਆ, ਇਸ ਦਾ ਨਾਮ ਹੈ ਜੱਜ ਸਿੰਘ ਉਰਫ ਸੰਦੀਪ ਸਿੰਘ ਉਰਫ ਸਿੱਧੂ। ਇਹ ਡਿਸਟ੍ਰਿਕਟ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ। ਤੋ ਇਹ ਜੋ ਅ, ਇਸ ਏਰੀਏ 'ਚ ਪਹਿਲੀ ਵਾਰ ਨੋਟਿਸ 'ਚ ਆਇਆ ਸੀਗਾ ਕਿ ਇਸ ਤਰ੍ਹਾਂ ਦੀ ਇਸ ਦੀ ਐਕਟੀਵਿਟੀ 'ਚ ਇਨਪੁਟ ਸੀਗੀ ਤੇ ਇਸ ਨੂੰ ਜਬ ਇੰਟਰਸੈਪਟ ਕੀਤਾ ਗਿਆ ਤਾਂ ਇਸ ਦੀ ਬਾਈਕ ਇਸ ਤੇ ਰਿਕਵਰ ਹੋਈ ਤੇ ਬਾਈਕ ਤੇ ਇੱਕ ਪੁਆਇੰਟ ਇੱਕ ਕੇਜੀ ਹੈਰੋਇਨ ਦੀ ਰਿਕਵਰੀ ਇਫੈਕਟ ਕੀਤੀ ਗਈ ਹੈ। ਤੇ ਇਨੀਸ਼ੀਅਲ ਪੁੱਛਗਿੱਛ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਕਿ ਇਹ ਫਿਰੋਜ਼ਪੁਰ ਤੇ ਫਾਜ਼ਿਲਕਾ ਸੈਗਮੈਂਟ ਤੋਂ ਅ, ਲੈ ਕੇ ਆਇਆ ਸੀਗਾ। ਇਸ ਤੇ ਪੁੱਛਗਿੱਛ ਜਾਰੀ ਹੈਗੀ ਹੈ ਤੇ we are investigating on all fronts ਕਿ ਇਸ ਦਾ ਫਾਈਨੈਂਸ਼ੀਅਲ ਫੁੱਟਪ੍ਰਿੰਟ ਕੀ ਹੈਗਾ, ਫਾਰਵਰਡ ਬੈਕਵਰਡ ਲਿੰਕੇਜਸ ਤੇ ਕਿਹੜੇ ਬੰਦੇ ਇਨਵੋਲਵਡ ਹੈਗੇ ਤੇ ਫਰਦਰ ਇਸ ਚ ਟੀਮਸ ਇਸ ਦਾ ਜੋ ਮੋਬਾਈਲ ਜੋ ਫੋਰੈਂਸਿਕ ਪਾਰਟ ਹੈ, ਉਹ ਵੀ ਐਗਜ਼ਾਮਿਨ ਕਰ ਰਹੀ ਹੈ ਕਿ ਇਹ ਕਿਸ ਤਰ੍ਹਾਂ ਕੰਟੈਕਟਸ ਤੇ ਸੀਗਾ ਜਾਂ ਕਿਸ ਤਰ੍ਹਾਂ ਸਾਰਾ ਜੋ ਡਰੱਗ ਟ੍ਰੈਫਿਕਿੰਗ ਨੈਟਵਰਕ 'ਚ ਇਸ ਦਾ ਰੋਲ ਸੀਗਾ। ਅ, ਅ, ਜੋ ਯੁੱਧ ਨਸ਼ੇ ਵਿਰੁੱਧ ਪਿਛਲੇ ਸੱਤ ਮਹੀਨੇ ਤੋਂ ਲਗਾਤਾਰ ਚੱਲ ਰਿਹਾ ਹੈਗਾ, ਤਾਂ ਉਸ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਪਿਛਲੇ ਕੁਝ ਟਾਈਮ ਤੋਂ ਅ, ਦੋ ਤਿੰਨ ਚੀਜ਼ਾਂ ਨੋਟਿਸ 'ਚ ਜੋ ਆਈ ਹੈਗੀਆਂ ਕਿ ਮਲਟੀਪਲ ਫਰੰਟਸ ਤੇ ਹੀ, ਹੈਰੋਇਨ ਫਰੰਟ ਤੇ ਵੀ ਤੇ ਫਾਰਮਾ ਓਪੀਓਇਡ ਫਰੰਟ ਤੇ ਵੀ, ਤੇ ਸਿਮਿਲਰਲੀ ਕੋਈ ਚੇਂਜਿੰਗ ਸਿਨੈਰੀਓ 'ਚ ਕੋਈ ਹੋਰ ਤਰੀਕੇ ਤੇ ਵੀ ਮੋਡਸ ਆਪਰੈਂਡੀ 'ਚ ਕੰਮ ਕਰ ਰਿਹਾ ਹੈਗਾ, ਤਾਂ we have been able to apprehend and arrest the suspects and accused based on the inputs provided by public only. ਤੋ ਲੋਕਾਂ ਦਾ ਕਾਫੀ ਸਹਿਯੋਗ ਇਸ 'ਚ ਰਿਹਾ ਹੈਗਾ। ਲੋਕੀ ਰੀਅਲ ਟਾਈਮ 'ਚ ਫੀਡਬੈਕ ਦਿੰਦੇ ਹੈਗੇ ਆ, ਇਨਪੁਟਸ ਦਿੰਦੇ ਹੈਗੇ, ਉਸ ਨੂੰ ਅਸੀਂ ਪ੍ਰੋਸੈਸ ਕਰਦੇ ਆ, ਵੈਰੀਫਾਈ ਕਰਦੇ ਆ, ਉਸ ਦੇ ਬੇਸ ਤੇ ਅੱਗੇ ਕਾਰਵਾਈ ਵੀ ਹੁੰਦੀ ਹੈ ਜੀ। ਤੋ ਮੈਂ ਤੁਹਾਡੇ ਰਾਹੀਂ ਇਹ ਵੀ ਗੱਲ ਕਹਿਣਾ ਚਾਹਾਂਗਾ ਕਿ ਪਬਲਿਕ ਨੂੰ ਕੋਈ ਵੀ ਇਨਪੁਟ ਮਿਲਦੀ ਹੈ ਤਾਂ ਉਹਨਾਂ ਦੀ ਆਇਡੈਂਟੀਟੀ ਹੈ ਐਨੋਨਿਮਸ ਰੱਖੀ ਜਾਂਦੀ ਹੈ ਤੇ ਉਹ ਬਿਲਕੁਲ ਅ, ਇੱਕ ਸੀਕ੍ਰੀਟ ਤਰੀਕੇ ਤੇ ਉਹਨਾਂ ਦੀ ਅ, ਪੁਲਿਸ ਵੈਰੀਫਾਈ ਕਰਕੇ ਅਗਲਾ ਐਕਸ਼ਨ ਪਲਾਨ ਕਰਦੀ ਹੈ ਜੀ।
ਵੱਡੀ ਰਿਕਵਰੀ ਹੋਈ ਹੈ ਜੀ।
ਹਾਂਜੀ।
ਕੀ ਪਹਿਲਾਂ ਵੀ ਇਹਦੇ ਖਿਲਾਫ ਕੋਈ ਮਾਮਲਾ ਦਰਜ ਹੈ? ਪਹਿਲਾਂ ਵੀ ਕਾਰਾਂ ਲੱਗੀ
ਨਹੀਂ, ਦੇਖੋ, ਇਸ ਤੇ ਹਾਲੇ ਜੋ ਇਨਵੈਸਟੀਗੇਸ਼ਨ ਤੇ ਗੱਲ ਸਾਹਮਣੇ ਆਈ ਹੈ ਕਿ ਇਹ ਅ, ਜੋ ਕੁਝ ਐਂਟੀਟੀਜ਼ ਤੇ ਫਿਰੋਜ਼ਪੁਰ ਤੇ ਤੇ ਫਾਜ਼ਿਲਕਾ ਤੇ ਲਿੰਕ ਸੀਗਾ ਤੇ ਉਸ ਦੇ ਬਾਰੇ ਤਫਤੀਸ਼ ਸਾਡੀ ਚੱਲ ਰਹੀ ਹੈਗੀ ਹੈ। ਤੋਂ ਪਿਛਲੇ ਕੁਝ ਟਾਈਮ 'ਚ ਰੀਸੈਂਟ ਇਸ ਦੀ ਫਰੈਸ਼ ਐਕਟੀਵਿਟੀ ਡਿਸਟ੍ਰਿਕਟ ਮੁਕਤਸਰ 'ਚ ਤੋਂ ਸਾਹਮਣੇ ਨਹੀਂ ਆਈ ਸੀ। ਤੋ ਜੋ ਪਿਛਲੇ ਇੱਕ ਮਹੀਨੇ, ਡੇਢ ਮਹੀਨੇ ਤੇ ਜੋ ਪੈਟਰਨ ਚੇਂਜ ਹੋਇਆ ਹੈਗਾ, ਕੁਝ ਅਲੱਗ ਡਿਸਟ੍ਰਿਕਟਸ 'ਚ ਨਏ ਬੰਦੇ ਅ, ਅ, ਆਏ ਹੈਗੇ ਆ ਜਾਂ ਜੋ ਪਬਲਿਕ ਦੇ ਇਨਪੁਟਸ ਆ ਰਹੀ ਹੈਗੀ, ਉਹ ਅਸੀਂ ਲਗਾਤਾਰ ਉਸ 'ਚ ਕੰਮ ਕਰਦੇ ਰਹਿੰਦੇ ਹਾਂ।
ਸਰ, ਇਹ ਜਿੱਥੇ ਦੇਣੀ ਹੁੰਦੀ ਹੈ ਜਾਂ ਉਹਨਾਂ ਤੇ ਵੀ ਕਾਰਵਾਈ ਹੋਏਗੀ ਜਾਂ ਇਸ ਤੇ ਹੀ ਹੋਏਗੀ ਜਾਂ ਕਿਸੇ
ਵਹੀ ਮੈਂ ਕਹਿ ਰਿਹਾ ਕਿ ਇਹ ਕੰਸਾਈਨਮੈਂਟ ਕਿਸ ਤਰੀਕੇ ਤੇ ਔਰ ਬੈਕਵਰਡ ਲਿੰਕ ਤੇ ਕਿਧਰੋਂ ਲੈ ਕੇ ਆਇਆ ਸੀ, that is one part ਕਿ ਉਹ ਇੰਪੋਰਟੈਂਟ ਹੈਗਾ ਕਿ ਮੇਨ ਸਪਲਾਇਰ ਕੌਣ ਹੈ ਜਿਸ ਤੇ ਇਹ ਲੈ ਕੇ ਆਇਆ ਸੀ। ਕਿਉਂਕਿ ਆਪਾਂ ਦੇਖਿਆ ਹੈਗਾ ਰੇ- ਮੁਕਤਸਰ ਤੇ ਪਿਛਲੇ ਕੁਝ ਟਾਈਮ ਤੇ, ਜੋ ਪਿਛਲੇ ਸੱਤ ਮਹੀਨੇ ਦੀ ਅਗਰ ਗੱਲ ਕਰੀਏ ਤਾਂ ਸਮਾਲ ਤੇ ਨੋਨ ਕਮਰਸ਼ੀਅਲ ਕੁਆਂਟੀਟੀਜ਼ ਦੀ ਰਿਕਵਰੀ ਹੋਈ ਹੈ ਜ਼ਿਆਦਾਤਰ। ਤੋ ਰੀਸੈਂਟਲੀ ਜੋ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ, ਉਸ ਦੇ ਦੋ ਪਾਰਟ ਹੈਗੇ ਕਿ ਸੀਆਈਏ ਟੀਮ ਨੇ ਬੜਾ ਇੱਕ ਇੰਟੈਲੀਜੈਂਟਲੀ ਤੇ ਡਿਲੀਜੈਂਟਲੀ ਕੰਮ ਕੀਤਾ ਹੈਗਾ, ਡਿਵੈਲਪ ਕੀਤੀ ਹੈਗੀ ਇਨਫੋਰਮੇਸ਼ਨ, ਉਸ ਨੂੰ ਪ੍ਰੋਸੈਸ ਕਰਕੇ ਅੱਗੇ ਕੰਮ ਕੀਤਾ ਹੈ। ਤੋ I appreciate my team on this front ਕਿ ਉਹਨਾਂ ਨੇ ਮਤਲਬ ਕੱਲੀ ਕੱਲੀ ਇਨਫੋਰਮੇਸ਼ਨ ਤੇ ਦੇਖੋ ਬਿਲਡ ਕਰਕੇ ਕੰਮ ਕਰੇ ਤੇ ਟਾਈਮ ਲੱਗਦਾ ਹੈ, ਤੋ ਉਸ ਫਰੰਟ ਤੇ ਕਾਫੀ ਕੰਮ ਹੋਇਆ ਕਿਉਂਕਿ ਇਹਨਾਂ ਨੇ ਮਿਹਨਤ ਕੀਤੀ ਹੈ। ਨੰਬਰ ਦੋ ਕਿ ਕੁਝ ਜੋ ਪੈਟਰਨ ਵੀ ਕੁਝ ਚੇਂਜ ਹੋਇਆ ਹੈਗਾ ਕਿ ਪਹਿਲਾਂ ਜੋ ਡਿਸਟ੍ਰਿਕਟ ਜੋ ਅਲੋਂਗ ਇੰਟਰਨੈਸ਼ਨਲ ਬਾਰਡਰ, ਜੋ ਮੇਨਲੀ ਇਧਰ ਪਾਸ ਜੋ ਹੈਗੇ ਫਿਰੋਜ਼ਪੁਰ, ਫਾਜ਼ਿਲਕਾ, ਉਸ ਦੇ ਨਾਲ ਨਾਲ ਹੁਣ ਜੋ ਐਡਜੋਇਨਿੰਗ ਡਿਸਟ੍ਰਿਕਟਸ 'ਚ ਵੀ ਕਾਫੀ ਮੂਵਮੈਂਟ ਜੋ ਹੈ ਨੋਟਿਸ 'ਚ ਆ ਰਹੀ ਹੈਗੀ ਹੈ, ਜਿਸ ਦੇ ਬੇਸ ਤੇ ਹੀ ਫਿਰ ਅੱਗੇ ਕਾਰਵਾਈ ਹੋ ਰਹੀ ਹੈਗੀ। ਜਿਵੇਂ ਵੀ ਰੀਸੈਂਟਲੀ ਇਸੀ ਮਹੀਨੇ ਦੀ ਅ, ਪਿਛਲੇ ਮਹੀਨੇ ਦੀ ਅਗਰ ਗੱਲ ਕਰੀਏ ਤਾਂ ਰੀਸੈਂਟਲੀ ਇੱਕ ਚਾਰ ਕਿਲੋ ਕੇਜੀ ਹੈਰੋਇਨ ਦੀ ਰਿਕਵਰੀ ਹੋਈ ਹੈ, ਇੱਕ ਅੱਠ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਤਾਂ ਜੋ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਦੀ ਰਿਕਵਰੀ ਦਾ ਮਤਲਬ ਇਹ ਹੈਗਾ ਕਿ ਪੈਟਰਨ ਥੋੜਾ ਸਾ ਚੇਂਜ ਹੋਇਆ ਹੈਗਾ ਔਰ ਉਸੀ ਬੇਸ ਤੇ ਫਿਰ ਮੁਕਤਸਰ ਪੁਲਿਸ ਕੰਮ ਵੀ ਕਰ ਰਹੀ ਹੈ ਔਰ ਉਸ ਦਾ ਐਕਸ਼ਨ ਵੀ ਸਾਹਮਣੇ ਫੋਲੋ ਅਪ ਦਿਖ ਰਿਹਾ ਹੈਗਾ। So we are hundred percent committed for exemplary action against uh, any smuggler or peddler who is indulging in drug trafficking ਔਰ ਉਸ ਤੇ ਅੱਗੇ ਵੀ ਕੰਮ ਹੋਏਗਾ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲਦੀ ਹੈ, ਪੰਜਾਬ ਪੁਲਿਸ ਵੀ ਔਰ ਮੁਕਤਸਰ ਪੁਲਿਸ ਵੀ ਬੜੀ ਵੱਡੀ ਪੱਧਰ ਤੇ ਜਿਹੜੀ ਹੈ ਨਸ਼ਾ ਨੂੰ ਰੋਕਥਾਮ ਪਾਈ ਹੋਈ ਹੈ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਇੱਕ ਤਾਂ ਜੋ ਪੁਲਿਸ ਦਾ ਐਨਫੋਰਸਮੈਂਟ ਕੰਮ ਹੈਗਾ, ਐਫ I R registration ਕਰਨੀ ਹੈਗੀ ਤੇ ਸਬਸੀਕੁਐਂਟ ਜੋ ਅਕਿਊਜ਼ਡ ਹੈਗੇ, ਲਿੰਕੇਜਸ ਹੈ, ਉਹਨਾਂ ਦੀ ਅਰੈਸਟ ਹੈਗੀ। But at the same time ਕਿ ਜੋ ਲੋਕਾਂ ਦੀ ਵਿਸੀਨਿਟੀ 'ਚ ਕੋਈ ਇਸ ਤਰ੍ਹਾਂ ਦੇ ਬੰਦੇ ਹੈਗੇ ਜੋ ਟਰਮੀਨਲ ਕੋਈ ਕੰਜ਼ਿਊਮ ਕਰਦੇ ਹੈਗੇ, ਰੀਸੈਂਟਲੀ ਕੋਈ ਸ਼ੁਰੂ ਹੋਏ ਹੈਗੇ, ਉਹਨਾਂ ਨੂੰ ਲੋਕੀ ਇੱਕ ਸਮਝਾ ਕੇ, ਕਾਉਂਸਲਿੰਗ ਕਰਕੇ ਡੀ ਐਡਿਕਸ਼ਨ ਸੈਂਟਰਸ ਤੇ ਓਟ ਸੈਂਟਰਸ ਤੇ ਉਹਨਾਂ ਦੇ ਵੀ ਪ੍ਰੋਫੈਸ਼ਨਲ ਤਰੀਕੇ ਤੇ ਉਹਨਾਂ ਦਾ ਟਰੀਟਮੈਂਟ ਹੈ ਜਾਂ ਉਹਨਾਂ ਦਾ ਫੋਲੋ ਅਪ ਕਰਾ ਸਕਦੇ। ਤਾਂ ਉੱਥੇ ਕਾਫੀ ਇੱਕ ਵਿੰਡੋ ਹੈਗੀ ਹੈ, ਜਿਵੇਂ ਡਿਸਟ੍ਰਿਕਟ ਮੁਕਤਸਰ 'ਚ ਉੱਨੀ ਓਟ ਸੈਂਟਰਸ ਹੈਗੇ ਤੇ ਤਿੰਨ ਡੀ ਐਡਿਕਸ਼ਨ ਸੈਂਟਰ ਹੈਗੇ। ਤੋ ਜੋ prominent de addiction centre sub division station ਤੇ ਗਿੱਦੜਬਾਹਾ, ਮਲੋਟ ਤੇ ਮੁਕਤਸਰ ਹੈਗੇ, ਉੱਥੇ ਮੈਂ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਉਹਨਾਂ ਦੀ ਸਰਵਿਸਿਜ਼ ਦਾ ਉਹ ਆਪਣਾ ਪ੍ਰੋਫੈਸ਼ਨਲ ਤਰੀਕੇ ਤੇ ਫੋਲੋ ਅਪ ਕਰਨ ਤੇ ਅੱਗੇ health department, civil department, police department ਉਹਨਾਂ ਦੀ ਹੈਂਡ ਹੋਲਡਿੰਗ ਕਰਦਾ ਵੀ ਹੈਗਾ ਤੇ ਅੱਗੇ ਵੀ ਕਰੂਗਾ, ਹੈ ਨਾ? Thank you.
Sir, off record ਹੈ ਜੀ, ਫਰਕ ਹੁੰਦਾ ਜੀ ਹੈਰੋਇਨ ਤੇ ਚਿੱਟੇ 'ਚ?
ਹਾਂਜੀ। ਨਹੀਂ ਨਹੀਂ, ਟੈਕਨੀਕਲੀ तो ਦੇਖੋ,
ਲੋਕਲਾਈਜ਼ ਨਾਮ ਹੈ।
ਚਿੱਟਾ ਲੋਕਲ ਨੇਮ ਹੈ।
ਹਾਂ ਹਾਂ, ਉਹ ਤਾਂ ਮਤਲਬ ਇੱਕ ਪਪੂਲਰ ਪਾਰਲੈਂਸ ਜੋ ਚਿੱਟਾ ਕਹਿ ਦਿੰਦੇ, ਉਹ ਕੰਟੈਂਟ ਤੋਂ ਹੈਰੋਇਨ ਹੀ ਹੁੰਦਾ।
ਵੈਸੇ ਹੀਰੋਇਨ।